ਬਜਿੰਦਰ ਦੇ ਨਾਲ ਮੇਰੀ ਕੋਈ ਵੀ ਪਰਸਨ ਰੰਜਿਸ਼ ਨਹੀਂ ਹੈ ਔਰ ਇਸ ਮਿਲੀ ਹੋਈ ਸਜ਼ਾ ਦੇ ਕਰ ਮੈਨੂੰ ਕੋਈ ਖੁਸ਼ੀ ਵੀ ਨਹੀਂ ਹੈ ਬਲਕਿ ਮੈਂ ਉਹਦੇ ਲਈ ਪ੍ਰਾਰਥਨਾ ਉਦੰਦਾ ਕਰ ਰਿਹਾ ਕਿ ਪ੍ਰਭੂ ਅਗਰ ਤੇ ਤੇਰਾ ਬੰਦਾ ਕਸੂਰਵਾਰ ਆ ਫਿਰ ਨਹੀਂ ਅਸੀਂ ਕਹਿੰਦੇ ਵੀ ਤੂੰ ਕੋਈ ਉਹਦੀ ਮਦਦ ਕਰ ਜਾ ਕੋਈ ਉਹਦੀ ਹੈਲਪ ਕਰ ਪਰ ਜੇ ਉਹ ਬੇਕਸੂਰ ਆ ਤੇ ਫਿਰ ਤੂੰ ਉਹਨੂੰ ਇੱਜ਼ਤ ਦੇ ਨਾਲ ਬਾਹਰ ਲੈ ਕੇ ਆ ਦੋਸ਼ ਲਾਉਣ ਦੇ ਨਾ ਇੱਕ ਬੰਦੇ ਦੇ ਕਾਰਨ ਜਿਹੜੇ ਮਸੀਹ ਤੇ ਉੱਤੇ ਦੋਸ਼ ਲਾਉਣ ਦੇ ਆ ਮੈਂ ਉਹਨਾਂ ਦੇ ਜਵਾਬ ਦੇਣਾ ਚਾਹੁੰਦਾ ਵੀ ਆਪਣੇ ਧਰਮ ਨੂੰ ਪਹਿਲਾਂ ਸੰਭੋ ਤੁਸੀਂ ਤੁਹਾਡੇ ਆਪਣੇ ਗ੍ਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਆ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਵਿੱਚ ਮਾਈਕ ਲਾਉਂਦੇ ਆ ਤੇ ਉਹਦੇ ਵਿੱਚ ਅੱਗੇ ਟੇਪ ਰੱਖ ਦਿੰਦੇ ਆ ਤੇ ਆਪ ਮਤਲਬ ਕਹਿੰਦਾ ਭਾਵਾ ਵੀ ਉਹ ਰਿਕਾਰਡਿੰਗ ਕੀਤੀ ਹੋਈ ਚੀਜ਼ ਨੂੰ ਮਾਈਕ ਦੇ ਅੱਗੇ ਰੱਖ ਕੇ ਤੇ ਆਪ ਵੀਡੀਓ ਦੇਖਦੇ ਆ ਸੈੱਲਫੋਨ ਦੇ ਉੱਤੇ ਪੂਰਨ ਫਿਲਮਾਂ ਨੂੰ ਇਹਦੇ ਵੀ ਸਾਡੇ ਵਾਲੇ ਠੀਕ ਆ ਪਰ ਤੁਸੀਂ ਆਪਣੇ ਵਾਲਿਆਂ ਨੂੰ ਦੇਖੋ ਪਹਿਲਾਂ ਸੋ ਜਦੋਂ ਸਾਨੂੰ ਪਤਾ ਆ ਕਿ ਪਾਪ ਹਰ ਥਾਂ ਦੇ ਉੱਤੇ ਕੰਮ ਕਰਨ ਰਿਹਾ ਆ ਪਾਪ ਦੇ ਵਸ ਦੇ ਵਿੱਚ ਦੁਨੀਆ ਆ ਉਦੋਂ ਫਿਰ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਦੂਜੇ ਨੂੰ ਪਹਿਲਾਂ ਆ ਜਿਹੜੇ ਚੈਨਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਜਿਹੜੇ ਬੜੇ ਹੁੱਪ ਹੁੱਪ ਕੇ ਅੱਜ ਕ੍ਰਿਸਟੈਂਟੀਨ ਦੇ ਉੱਤੇ ਉਂਗਲੀਆਂ ਚੁੱਕ ਰਿਹਾ ਇੱਕ ਬੰਦੇ ਨੇ ਗੁਨਾਹ ਕੀਤਾ ਹੈ ਕ੍ਰਿਸਟੈਂਟੀਨ ਨੇ ਨਹੀਂ ਇਹ ਕੋਈ ਕਸੂਰ ਨਹੀਂਗਾ ਉਹ ਜਿਹੜੇ ਗੁਰੂਆਂ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਹੜੇ ਗ੍ਰੰਥ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਹਨਾਂ ਨੂੰ ਆਪਣੇ ਮਜ਼ਬ ਦੇ ਪ੍ਰਤੀ ਕੋ ਅਣਖ ਨਹੀਂ ਸੀ ਹੋਣਾ ਨੇ ਇਹ ਬੇਕਦਰਤੂਤੀਆਂ ਕੀਤੀਆਂ ਸੋ ਭਰਾਏ ਮਿਹਰਬਾਨੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਿਹੜੇ ਵੀ ਲੋਕ ਵਜਿੱਦਰ ਦੀ ਗੱਲ ਨੂੰ ਲੈ ਕੇ ਕ੍ਰਿਸਟੈਂਟੀ ਦੇ ਉੱਤੇ ਉਂਗਲੀਆਂ ਚ ਇੱਕ ਕਾਨੂੰਨ ਬਣਾ ਚਾਹੀਦਾ ਕਿ ਇਹ ਕਿਹੜੀ ਗੱਲ ਨੂੰ ਕਿਸ ਹੱਦ ਤੱਕ ਕਹਿ ਸਕਦੇ ਆ ਔਰ ਬਿਨਾ ਪ੍ਰੂਫ ਤੋਂ ਕਿਸੇ ਦੇ ਉੱਤੇ ਜਿਹੜਾ ਦੋਸ਼ ਲਾਉਣਾ ਹੈ ਉਹ ਬਿਲਕੁਲ ਗਲਤ ਆ ਇਹ ਬਾਰ-ਬਾਰ ਕਹਿ ਜਾਂਦੇ ਆ ਚਰਚਾ 'ਚ ਫਖਾਨਾ ਦਾ ਪਖੰਡ ਤੁਹਾਡੇ 'ਚ ਨਹੀਂ ਹੁੰਦੇ ਉਹਨੇ ਤਾਂ ਕਿਤੇ ਵੀ ਨਹੀਂ ਹੁੰਦੇ ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ ਚਮਤਕਾਰਾਂ ਦੇ ਮਾਮਲੇ 'ਚ ਪਖੰਡਾਂ ਦੇ ਮਾਮਲੇ ਤੁਸੀਂ ਕਿਹੜਾ ਘਾਟੋ ਕਿਤੇ ਜਹਾਜ਼ ਚੜ੍ਹਾਏ ਜਾਂਦੇ ਬਾਹਲੇ ਦੇਸ਼ਾਂ ਨੂੰ ਜਾਂਦੇ ਕਿਤੇ 12 ਚਨਾਣ ਕਰੋ ਤੇ ਮੁੰਡੇ ਪੈਦਾ ਹੁੰਦੇ ਆ ਕਿਤੇ 12 ਚਨਾਣ ਕਰੋ ਤੇ ਗੁੰਗੇ ਬੋਲਣ ਲੱਪੈਂਦੇ ਆ ਕਿਤੇ ਤੁਸੀਂ ਰੋਟੀਆਂ ਚੜ੍ਹਾਉ ਤੇ ਆਹ ਹੋ ਜਾ ਤੁਹਾਡੇ ਵਿੱਚ ਘਟਿਆ ਪਖੰਡ ਕਰਦੇ ਫਿਰਦੇ ਆ ਮਜਬ ਨਹੀਂ ਕੁਮਾੜਾ ਹੁੰਦਾ ਮਜਬ ਦੇ ਵਿੱਚ ਬੰਦੇ ਮਾੜੇ ਹੁੰਦੇ ਆ ਤੇ ਜਿਹੜੇ ਬੰਦੇ ਮਾੜੇ ਹੁੰਦੇ ਆ ਪ੍ਰਗਟ ਹੋ ਜਾਂਦੇ ਆ ਸੋ ਇਸ ਲਈ ਮੈਂ ਦੱਸਣਾ ਚਾਹਾਂਗਾ ਫਿਰ ਜੇ ਤੇ ਤੁਹਾਨੂੰ ਕੋਈ ਪ੍ਰੇਖਾ ਆ ਵੀ ਬਜਿੰਦਰ ਦਾ ਤਾਂ ਮੈਂ ਦੱਸਿਆ ਉਹਦਾ ਫਿਰ ਅਦਾਲਤ ਦੇ ਵਿੱਚ ਜੋ ਕੁਝ ਹੋਇਆ ਕਿਸੇ ਨੂੰ ਪਤਾ ਨਹੀਂ ਅਜੇ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਆ ਲੇਕਿਨ ਤੁਹਾਡੀਆਂ ਸਾਡੇ ਕੋਲ ਵੀਡੀਓ ਪਈਆਂ ਆ ਤੇ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆਂ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈ ਉੱਤੇ ਹੇਲੂਇਆ ਪਲੇਜ਼ ਦਾ ਲਾਰਡ ਅਵ ਸ਼ਰਮਦਾਸੀਆ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆਂ ਔਰ ਅੱਜ ਦੀ ਵੀਡੀਓ ਚ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ ਕਿ ਯੂਐਸਏ ਦੇ ਪਾਸਟਰ ਇਕਬਾਲ ਜੀ ਔਰ ਜਿਵੇਂ ਕਿ ਮਸੀਹਤ ਨੂੰ ਲੈ ਕੇ ਅਗਰ ਕੋਈ ਵੀ ਮਾਹੌਲ ਪੱਕਦਾ ਤੇ ਫਿਰ ਪਾਸਟਰ ਜੀ ਸਾਹਮਣੇ ਆਉਂਦੇ ਨੇ ਔਰ ਮਸੀਹਤ ਦੇ ਲਈ ਖਰੇ ਹੁੰਦੇ ਨੇ ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਮਸੀਹਤ ਨੂੰ ਲੈ ਕੇ ਬਹੁਤ ਹੀ ਮਾਹੌਲ ਪੱਕਿਆ ਹੋਇਆ ਲੋਕ ਜੋ ਕਿ ਵਿਰੋਧ ਦੇ ਵਿੱਚ ਖਰੇ ਨੇ ਔਰ ਪਾਸਟਰ ਬਲਜੀ ਅੰਦਰਜੀ ਨੂੰ ਜਿਵੇਂ ਤੁਸੀਂ ਜਾਣਦੇ ਹੋ ਉਹਨਾਂ ਦੇ ਕੇਸ ਨੂੰ ਲੈ ਕੇ ਬਹੁਤ ਮਾਹੌਲ ਚੱਕੀ ਪੰਜਾਬ ਇੰਡੀਆ ਦੇ ਵਿੱਚ ਪਖਿਆ ਹੈ ਉਸੇ ਨੂੰ ਲੈ ਕੇ ਪਾਸਟਰ ਇਕਬਾਲ ਜੀ ਅੱਜ ਜੁਹਾਂ ਨੇ ਲਾਈਵ ਹੋ ਕੇ ਮਸੀ ਲੋਕਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ ਔਰ ਵਿਰੋਧੀਆਂ ਨੂੰ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਦੁਆਰਾ ਇੱਕ ਬਹੁਤ ਹੀ ਠੋਕਵੇਂ ਜਵਾਬ ਦਿੱਤੇ ਗਏ ਜੋ ਕਿ ਤੁਸੀਂ ਅੱਗੇ ਜਾ ਕੇ ਵੀਡੀਓ ਦੇ ਵਿੱਚ ਸੁਣੋਗੇ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਅਵਸੇ ਪਹਿਲੇ ਇਹਨਾਂ ਦੀ ਵੀਡੀਓ ਨੂੰ ਸੁਣਦਿਆਂ ਗੋਡ ਬles you ਹਾਂਜੀ ਪ੍ਰੇ ਦਾ ਲਾਰਡ ਸਾਰੇ ਜੀਮਸੀ ਕੀ ਖੁਦਾਮ ਖੁਦਾ ਦਾ ਸ਼ੁਕਰ ਕਰਦੇ ਆ ਅੱਜ ਦੇ ਇਸ ਸਮੇਂ ਦੇ ਲਈ ਜਿਵੇਂ ਤੁਸੀਂ ਜਾਣਦੇ ਹੋ ਅੱਜ ਦੀ ਇਸ ਵੀਡੀਓ ਨੂੰ ਜਿਹੜਾ ਬਣਾਉਣ ਦਾ ਮਕਸਦ ਹੈ ਉਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸਾਹਮਣੇ ਆਏ ਆ ਉਹਨਾਂ ਨੂੰ ਲੈ ਕੇ ਤੁਸੀਂ ਤੁਸੀਂ ਜਾਣਦੇ ਹੋ ਕਿ ਬਜਿੰਦਰ ਸਿੰਘ ਨੂੰ ਸੈਸ਼ਨ ਕੋਰਟ ਵੱਲੋਂ ਪੂਰੀ ਉਮਰ ਦੀ ਸਜ਼ਾ ਦਿੱਤੀ ਗਈ ਹੈ ਅਦਾਲਤ ਤੋਂ ਦੱਸਿਆ ਗਿਆ ਕਿ ਆਖਰੀ ਸਾਹ ਤੱਕ ਉਹ ਜੇਲ੍ਹ ਦੇ ਵਿੱਚ ਰਹੇਗਾ 2018 ਤੋਂ ਇੱਕ ਇਸ ਚੱਲ ਰਿਹਾ ਸੀਗਾ ਔਰ ਲਗਭਗ 7 ਕੋਸਾਲ ਬਾਅਦ ਕੋਰਟ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ ਸੋ ਅਸੀਂ ਕੋਰਟ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਕਿਉਂਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਜਾਂ ਜੋ ਵੀ ਫੈਸਲਾ ਦਿੱਤਾ ਹੈ ਉਹਦੀ ਇੱਕ ਜੱਜਮੈਂਟ ਕਾਪੀ ਹੁੰਦੀ ਹੈ ਜਜਤੇ ਸਾਰੇ ਤੱਥਾਂ ਦੇ ਬਾਰੇ ਵਿੱਚ ਲਿਖਿਆ ਹੁੰਦਾ ਕਿਉਂਕਿ ਉਹ ਕਿਹੜੀ ਕਿਹੜੀ ਵਜਨ ਉੱਤੇ ਆ ਕੇ ਰੱਖਦੇ ਹੋਏ ਇਹ ਸਜ਼ਾ ਸੁਣਾਈ ਗਈ ਹੈ ਔਰ ਇਹ ਕੋਈ ਜ਼ਿਆਦਾ ਆਪਾਂ ਕਹੀਏ ਵੀ ਕੋਈ ਨਾਤੇ ਕੋਈ ਜ਼ਿਆਦਾ ਖੁਸ਼ੀ ਦੀ ਗੱਲ ਆ। ਔਰ ਨਾ ਹੀ ਇਹਦੇ ਉੱਤੇ ਜ਼ਿਆਦਾ ਕੋਈ ਅਫਸੋਸ ਵੀ ਕਰਨ ਦੀ ਲੋੜ ਆ। ਕਿਉਂਕਿ ਜੇ ਤੇ ਜਿਵੇਂ ਇੱਕ ਥੜਾ ਕਹਿ ਰਿਹਾ ਕਿ ਨਹੀਂ ਉਹ ਬੇਕਸੂਰਾ ਦੇ ਨਾਲ ਜ਼ਿਆਦਤੀ ਹੋਈ ਆ। ਅਗਰ ਕੋਈ ਐਸੀ ਗੱਲ ਆ ਤੇ ਖੁਦਾਵੰਦ ਖੁਦਾ ਸਰਬਸ਼ਕਤੀਮਾਨ ਆ ਔਰ ਉਹ ਸਭ ਕੁਝ ਕਰਨ ਦੀ ਕੁਦਰਤ ਰੱਖਦਾ ਆ। ਅਗਰ ਉਹ ਬੇਕਸੂਰ ਫਸਾਇਆ ਗਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਜੇਲ ਦੇ ਅੰਦਰ ਬੰਨ ਕੇ ਨਹੀਂ ਰੱਖ ਸਕਦੀ ਭਾਵੇਂ ਪੂਰਾ ਜਮਾਨਾ ਵੀ ਖਿਲਾਫ ਹੋ ਜਾਵੇ। ਪਰ ਸਰਬਸ਼ਕਤੀਮਾਨ ਦੇ ਸਾਹਮਣੇ ਕੋਈ ਤਾਕਤ ਖੈਰ ਨਹੀਂ ਸਕਦੀ ਔਰ ਅਗਰ ਉਹ ਬੇਕਸੂਰ ਹੈ ਤੇ ਖੁਦਾਵੰਦ ਖੁਦਾ ਨੂੰ ਬਾਇ ਇੱਜ਼ਤ ਉਥੋਂ ਲੈ ਕੇ ਆਵੇਗਾ ਔਰ ਦੁਬਾਰਾ ਉਹਦੇ ਮਕਾਮ ਤੇ ਉਹਨੂੰ ਖੜਿਆ ਕਰੇਗਾ ਔਰ ਅਗਰ ਉਹ ਕਸੂਰਵਾਰ ਆ ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ ਧਰਮੀਆਂ ਦਾ ਖੁਦਾ ਹੈ ਗੁਨਾਹਗਾਰਾਂ ਦਾ ਖੁਦਾ ਨਹੀਂ ਹੈ ਸੋ ਇਹਦੇ ਉੱਤੇ ਸਾਨੂੰ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ ਜਿਆਦਾ ਕੁਝ ਲੋਕ ਸਵਾਦ ਲੈ ਰਹੇ ਆ ਉਹਨੂੰ ਸਜ਼ਾ ਹੋਈ ਹੈ ਤੇ ਇਸ ਚੀਜ਼ ਦਾ ਕੁਝ ਲੋਕ ਸਵਾਦ ਲੈ ਰਹੇ ਆ ਬਹੁਤੇ ਲੋਕਾਂ ਨੇ ਮੈਨੂੰ ਵੀ ਸੰਪਰਕ ਕੀਤਾ ਤੇ ਪੁੱਛ ਰਹੇ ਸੀਗੇ ਵੀ ਆਸwari ਤੁਸੀਂ ਕਿਉਂ ਖਮੋਸ਼ ਹੋ ਤੇ ਤੁਸੀਂ ਕਿਉਂ ਕੁਝ ਬੋਲ ਨਹੀਂ ਰਹੇ ਸੋ ਸਭ ਲੋਕਾਂ ਦੇ ਲਈ ਮੇਰਾ ਇਹ ਜਵਾਬ ਹੈ ਮੈਂ ਸਵਾਦ ਲੈਣ ਦੇ ਲਈ ਕੋਈ ਵੀਡੀਓ ਨਹੀਂ ਪਾਉਂਦਾ ਨਾ ਮੇਰੀ ਕਿਸੇ ਵੀ ਸੇਵਕ ਦੇ ਨਾਲ ਕੋਈ ਪਰਸਨਲ ਰੰਜਿਸ਼ ਹੈ ਅਗਰ ਕਿਤੇ ਕੋਈ ਵਿਰੋਧਤਾ ਦੇ ਲਈ ਅਸੀਂ ਕੋਈ ਵੀਡੀਓ ਪਾਉਂਦੇ ਹਾਂ ਜਾਂ ਕਿਤੇ ਵਿਰੋਧ ਕਰਦੇ ਹਾਂ ਤੇ ਉਹ ਸਿਰਫ ਔਰ ਸਿਰਫ ਤਾਲੀਮ ਨੂੰ ਲੈ ਕੇ ਹੁੰਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਵੀ ਸ਼ਖਸ ਬਾਈਬਲ ਦੀ ਤਾਲੀਮ ਦੇ ਖਿਲਾਫ ਕੁਝ ਕਰ ਰਿਹਾ ਆ ਉਹ ਡਟ ਕੇ ਅਸੀਂ ਉਹਦਾ ਵਿਰੋਧ ਕਰੀਦਾ ਬਜਿੰਦਰ ਦੇ ਨਾਲ ਮੇਰੀ ਕੋਈ ਪਸੰਦ ਰੰਜਿਸ਼ ਨਹੀਂ ਬਜਿੰਦਰ ਨੂੰ ਮਿਲੀ ਸਜ਼ਾ ਦੇ ਲਈ ਮੈਨੂੰ ਕੋਈ ਖੁਸ਼ੀ ਨਹੀਂ ਹੈ ਔਰ ਜਦੋਂ ਇਹ 2018 ਦੇ ਵਿੱਚ ਇਹਦੇ ਉੱਤੇ ਕੇਸ ਵੀ ਦਰਜ ਹੋਇਆ ਸੀਗਾ ਔਰ ਜਦੋਂ ਉਸ ਕੁੜੀ ਨੇ ਇਹਦੇ ਉੱਤੇ ਇਲਜ਼ਾਮ ਵੀ ਲਗਾਇਆ ਸੀ ਮੈਂ ਉਦੋਂ ਵੀ ਇਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ ਕਿ ਇਹ ਸਾਰੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਾਨੂੰਨ ਚਾਹੀਦਾ ਕਿ ਅਗਰ ਕਿਸੇ ਦੀ ਸਾਜ਼ਿਸ਼ ਆ ਤੇ ਉਸ ਸਹਾਇਚਕਤਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਗਰ ਇਹ ਦੋਸ਼ੀ ਹੈ ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਸੋ ਇਸ ਲਈ ਪਹਿਲਾਂ ਮੈਂ ਕਲੀਅਰ ਕਰ ਦਵਾਂ ਮੈਂ ਫਿਰ ਦੱਸਣਾ ਚਾਹੁੰਦਾ ਬਜਿੰਦਰ ਦੇ ਨਾਲ ਮੇਰੀ ਕੋਈ ਵੀ ਪਸੰ ਰੰਜਿਸ਼ ਨਹੀਂ ਹੈ ਔਰ ਇਸ ਮਿਲੀ ਹੋਈ ਸਜ਼ਾ ਦੇ ਕਾਰਨ ਮੈਨੂੰ ਕੋਈ ਖੁਸ਼ੀ ਵੀ ਨਹੀਂ ਹੈ ਬਲਕਿ ਮੈਂ ਉਹਦੇ ਲਈ ਪ੍ਰਾਰਥਨਾ ਉਧੰਦਾ ਕਰ ਰਿਹਾ ਕਿ ਪ੍ਰਭੂ ਅਗਰ ਤੇ ਤੇਰਾ ਬੰਦਾ ਕਸੂਰਵਾਰ ਆ ਫਿਰ ਨਹੀਂ ਅਸੀਂ ਕਹਿੰਦੇ ਵੀ ਤੂੰ ਕੋਈ ਉਹਦੀ ਮਦਦ ਕਰ ਜਾ ਕੋਈ ਉਹਦੀ ਹੈਲਪ ਕਰ ਪਰ ਜੇ ਉਹ ਬੇਕਸੂਰ ਆ ਤੇ ਫਿਰ ਤੋਂ ਉਹਨੂੰ ਇੱਜ਼ਤ ਦੇ ਨਾਲ ਬਾਹਰ ਲੈ ਕੇ ਆ। ਸੋ ਇਸ ਲਈ ਵਿਸ਼ਾ ਵਿਜਿੰਦਰਤਾ ਨਹੀਂ ਹੈ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਇਹ ਹੈ ਇੱਕ ਤੇ ਜਿਹੜੇ ਸਵਾਦ ਲੈ ਰਹੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਆਪਣੇ ਆਪ ਦੇ ਉੱਤੇ ਗੌਰ ਕਰੀਏ। ਸਵਾਦ ਲੈਣ ਵਾਲਿਆਂ ਵਿੱਚ ਬਹੁਤੇ ਆਪ ਵੀ ਜਨਾਹ ਘਾਰੀ ਐ। ਸੋ ਮੈਂ ਕਿਸੇ ਦਾ ਕੱਚਾ ਚਿੱਠਾ ਨਹੀਂ ਖੋਲਣਾ ਚਾਹੁੰਦਾ ਕੌਣ ਕਿਦਾਂ ਦਾ ਹੈਗਾ। ਔਰ ਮੈਂ ਸਿਰਫ ਇਹ ਹੀ ਕਹਾਂਗਾ ਜੋ ਹੋ ਗਿਆ ਆ ਉਹ ਕਾਨੂੰਨ ਨੇ ਆਪਣੇ ਤਰੀਕੇ ਦੇ ਨਾਲ ਕੀਤਾ ਆ। ਤੁਸੀਂ ਕਿਰਪਾ ਆਪਣੀ ਜਿਹੜੀ ਹੈ ਕਿ ਆ ਤਰਕ ਵਿਤਰਕ ਨੂੰ ਲੈ ਕੇ ਤੇ ਜਿਹੜਾ ਤੁਸੀਂ ਦੋਸ਼ ਵਗੈਰਾ ਲਾਉਂਦੇ ਚੱਕਰ ਦੇ ਪਏ ਹੋ ਉਹ ਤੋਂ ਗੁਰੇਜ਼ ਕਰੋ ਕਿਉਂਕਿ ਵਚਨ ਚ ਲਿਖਿਆ ਪੱਥਰ ਉਹ ਹੀ ਮਾਰੇ ਜਿਨੇ ਖੁਦ ਪਾਪ ਨਹੀਂ ਕੀਤਾ ਸੋ ਅਗਰ ਬਜਿੰਦਰ ਦੇ ਵਿੱਚ ਇਹੋ ਜਿਹੀ ਕੋਈ ਕਮੀ ਸੀ ਤੇ ਬਹੁਤਿਆਂ ਦੇ ਵਿੱਚ ਬਹੁਤਿਆਂ ਹੋਰ ਵੀ ਕਈ ਕਿਸਮ ਦੀਆਂ ਕਮੀਆਂ ਹੋ ਸਕਦੀਆਂ ਆ ਸੋ ਇਸ ਧਰਤੀ ਉੱਤੇ ਰਹਿੰਦੇ ਆ ਹੋਇਆ ਕੋਈ ਵੀ ਕਾਮਲ ਤੇ ਸਿੱਧ ਨਹੀਂ ਆ ਅਸੀਂ ਸਭੇ ਦੌੜ ਦੇ ਵਿੱਚ ਆ ਲੇਕਿਨ ਇਹ ਅਸੀਂ ਕਹਿ ਸਕਦੇ ਆ ਅਗਰ ਕੋ ਕਵੇ ਕਿ ਚਲੋ ਉਹਦਾ ਜਿਹੜਾ ਉਹਦੇ ਤੇ ਦੋਸ਼ ਲੱਗਾ ਜਾਂ ਜਿਸ ਦੋਸ਼ੇ ਚੋਂ ਉਹਨੂੰ ਸਜ਼ਾ ਹੋਈ ਆ ਉਹ ਇੱਕ ਸ਼ਰਮਨਾਕ ਇੱਕ ਕਿੱਸਾ ਹੈ ਉਹ ਤੋਂ ਵੀ ਅਸੀਂ ਅੱਖੀਆਂ ਨਹੀਂ ਫੇਰ ਸਕਦੇ ਪਰ ਅਸੀਂ ਫਿਰ ਵੀ ਕਵਾਂਗੇ ਕਿ ਅਸੀਂ ਫਿਰ ਵੀ ਉਹਨੂੰ ਆਪਣੀ ਨਜ਼ਰ ਦੇ ਵਿੱਚ ਦੋਸ਼ੀ ਕਰਾਰ ਨਹੀਂ ਦੇ ਸਕਦੇ ਕਿਉਂ ਕਿ ਕਿਉਂਕਿ ਮੈਂ ਰਾਜਨੀਤੀ ਦੇ ਵਿੱਚ ਸਮਾਂ ਗੁਜ਼ਾਰਿਆ ਹੈ ਔਰ ਮੈਨੂੰ ਪਤਾ ਹੈ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕ ਸਜ਼ਾ ਪਾ ਜਾਂਦੇ ਆ ਔਰ ਹਜ਼ਾਰਾਂ ਹਜ਼ਾਰਾਂ قصوروار ਲੋਕ ਜਿਹੜੇ ਉਹ ਬਰੀ ਹੋ ਜਾਂਦੇ ਆ ਸੋ ਇਸ ਲਈ ਜੇ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਅਜੇ ਦਰਵਾਜ਼ੇ ਬੰਦ ਨਹੀਂ ਹੋਏ ਅਜੇ ਹਾਈ ਕੋਰਟ ਦਾ ਰਾਹ ਖੁੱਲਾ ਆ ਅਜੇ ਸੁਪਰੀਮ ਕੋਰਟ ਦਾ ਰਾਹ ਖੁੱਲਾ ਆ ਬਹੁਤ ਕੁਝ ਅਜੇ ਬਾਕੀ ਆ ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਾ ਕੇ ਉਹ ਸਾਰੀਆਂ ਅਦਾਲਤਾਂ ਦੇ ਵਿੱਚ ਜਾ ਕੇ ਵੀ ਅਗਰੋ ਗੁਨਾਹਗਰ ਠਹਿਰਦਾ ਆ ਤੇ ਫਿਰ ਸਾਨੂੰ ਖਾਮੋਸ਼ੀ ਧਾਰਨ ਦੀ ਲੋੜ ਆ ਫਿਰ ਅਸੀਂ ਕਿਸੇ ਦਾ ਜਵਾਬ ਦੇਣ ਦੇ ਯੋਗ ਨਹੀਂ ਆ ਪਰ ਅਜੇ ਉਹਨੂੰ ਦੋਸ਼ੀ ਸਮਝਦੇ ਹੋਏ ਉਹਦੇ ਉੱਤੇ ਕਿੰਤੂ ਪਰੰਤੂ ਕੰਨਾ ਜੋ ਦੀ ਖਿਲਾਫਤ ਵੀਡੀਓ ਪਾਉਣਾ ਮੈਂ ਸਮਝਦਾ ਕੋਈ ਅਕਲ ਵਾਲੀ ਗੱਲ ਨਹੀਂ ਆ ਸੋ ਅਗਲੀ ਗੱਲ ਆ ਜੰਨੇ ਆ ਕਿ ਇਸ ਗੱਲ ਨੂੰ ਲੈ ਕੇ ਜਿਹੜੇ ਗੈਰ ਮਸੀਹੀ ਲੋਕ ਆ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਬਹਾਨਾ ਹੀ ਲੱਭਦੇ ਸੀਗੇ ਤੇ ਜਿਹਨਾਂ ਨੂੰ ਵਾਧਦੀ ਹੋਈ ਮਸੀਹਤ ਦਾ ਬੜਾ ਦੁੱਖ ਸੀ ਔਰ ਕੰਡੇ ਵਾਂਗੂ ਚੁੱਭ ਰਿਆ ਸੀ ਉਹਨਾਂ ਦੇ ਔਰ ਉਹ ਲੋਕ ਅੱਜ ਬੜੇ ਉਹਨਾਂ ਦੇ ਚੈਨਲ ਬੜਾ ਸ਼ੋਸ਼ਾਵਾ ਪਾ ਰਹੇ ਆ ਉਹਨਾਂ ਦੇ ਲੋਕ ਬੜੇ ਹੁਬ ਹੁਬ ਕੇ ਇਸ ਬਜਿੰਦਰ ਦੇ ਇਸ ਸਾਰੇ ਸਿਸਟਮ ਨੂੰ ਮੋਰੇ ਰੱਖ ਦਿਆ ਹੋਇਆ ਉਹ ਬੜਾ ਬੜਾ ਕ੍ਰਿਸਚੀਅਨਟੀ ਦੇ ਉੱਤੇ ਵੀ ਉਂਗਲਾ ਚੁੱਕ ਰਹੇ ਆ ਔਰ ਪ੍ਰਭੂ ਯਸੂਸ ਮਸੀਹ ਦੇ ਉੱਤੇ ਵੀ ਉਂਗਲਾ ਚੁੱਕ ਰਹੇ ਆ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ ਸੋ ਖਾਸ ਕਰਕੇ ਕੁਝ ਮੂਰਖ ਕਿਸਮ ਦੇ ਸਿੱਖ ਸਮਾਜ ਚੋਂ ਜਿਹੜੇ ਲੋਕ ਆ ਮੈਂ ਸਿੱਖ ਸਮਾਜ ਨੂੰ ਮੂਰਖ ਨਹੀਂ ਕਹਿ ਰਿਹਾ ਸਿੱਖ ਸਮਾਜ ਦੇ ਵਿੱਚ ਜਿਹੜੇ ਮੂਰਖ ਕਿਸਮ ਦੇ ਲੋਕ ਆ ਜਿਹੜੇ ਜਾਂ ਤੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਹੁੰਦੇ ਆ ਜਾਂ ਧਰਮ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਹਿੱਤ ਵਿੱਚ ਕਰਨ ਲਈ ਦੂਜੇ ਧਰਮਾਂ ਦੇ ਉੱਤੇ ਉਂਗਲੀਆਂ ਚੁੱਕਦੇ ਆ ਉਹਨਾਂ ਮੂਰਖ ਲੋਕਾਂ ਦੇ ਲਈ ਮੈਂ ਕੁਝ ਜ਼ਰੂਰ ਕਹਿਣਾ ਚਾਹਾਂਗਾ ਜਿਹੜੇ ਬਜਿੰਦਰ ਦੇ ਇਸ ਕੇਸ ਨੂੰ ਬੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹਨਾਂ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਆਪੇ ਸ਼ਰਮ ਚਾਹੀਦੀ ਹੈ ਕਿ ਉਹਨਾਂ ਦੇ ਆਪਣੇ ਗਰੰਥੀਆਂ ਦੀਆਂ ਕਿੱਡੀਆਂ-ਕਿੱਡੀਆਂ ਵੱਡੀਆਂ ਪਰਤੂਤਾ ਜਿਹੜਾ ਅਜੇ ਬਜਿੰਦਰ ਦੇ ਲਈ ਤੇ ਅਜੇ ਕੋਰਟ ਨੂੰ ਪਤਾ ਕੀ ਹੋਇਆ ਪਬਲਿਕਲੀ ਅਜੇ ਮੀਡੀਆ ਦੇ ਵਿੱਚ ਉਹਦੀ ਕੋਈ ਵੀ ਐਸੀ ਹਰਕਤ ਨੂੰ ਨਹੀਂ ਸਪੇਸ਼ ਕੀਤਾ ਗਿਆ ਜਿਹੜਾ ਉਹਦੇ ਇਸ ਗੁਨਾ ਨੂੰ ਪ੍ਰਗਟ ਕਰਦਾ ਹੋਵੇ ਇਹ ਤੇ ਕੋਟ ਜਾਣਦਾ ਵਜਿੰਦਰ ਜਾਣਦਾ ਜਿਹਨਾਂ ਦੇ ਵਕੀਲ ਜਾਂਦੇ ਜਾਂ ਜਿੰਨਾ ਵਾਪਰਿਆ ਹੋਊਗਾ ਜਾਂ ਨਹੀਂ ਵਾਪਰਿਆ ਇਹ ਤੇ ਉਹਨਾਂ ਨੂੰ ਪਤਾ ਹੈ ਪਰ ਇਹਨਾਂ ਦੇ ਤੇ ਆਪਣੇ ਗਰੰਥੀਆਂ ਦੇ ਜਲੂਸ ਨਿਕਲ ਰਹੇ ਆ ਮੀਡੀਆ ਦੇ ਉੱਤੇ ਇਹ ਜਿਹੜੇ ਅੱਜ ਦੋਸ਼ ਲਾਉਣ ਦੇ ਨਾ ਇੱਕ ਬੰਦੇ ਦੇ ਕਾਰਨ ਜਿਹੜੇ ਮਸੀਹਤ ਦੇ ਉੱਤੇ ਦੋਸ਼ ਲਾਉਣ ਦੇ ਆ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਵੀ ਆਪਣੇ ਧਰਮ ਨੂੰ ਪਹਿਲਾਂ ਸੰਭੋ ਤੁਸੀਂ ਤੁਹਾਡੇ ਆਪਣੇ ਗਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਆ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਵਿੱਚ ਮਾਈਕ ਲਾਉਂਦੇ ਆ ਤੇ ਉਹਦੇ ਵਿੱਚ ਅੱਗੇ ਟੇਪ ਰੱਖ ਦਿੰਦੇ ਆ ਤੇ ਆਪ ਮਤਲਬ ਕਹਿੰਦਾ ਭਾਵਾ ਵੀ ਉਹ ਰਿਕਾਰਡਿੰਗ ਕੀਤੀ ਹੋਈ ਚੀਜ਼ ਨੂੰ ਮਾਈਕ ਦੇ ਅੱਗੇ ਰੱਖ ਕੇ ਤੇ ਆਪ ਵੀਡੀਓ ਦੇਖਦੇ ਆ ਸੈੱਲ ਫੋਨ ਦੇ ਉੱਤੇ ਪੂਰਨ ਫਿਲਮਾਂ ਨੂੰ ਅਸ਼ਲੀਲ ਗੰਦੀਆਂ ਬਲੂ ਫਿਲਮਾਂ ਵੇਖਦੇ ਆ ਤੇ ਤੁਹਾਡੇ ਗਰੰਟੀ ਪੜੇ ਗਏ ਤੁਹਾਡੇ ਗਰੰਟੀ ਮੋਰੇ ਗੁਰੂ ਗ੍ਰੰਥ ਸਾਹਿਬ ਆ ਤੇ ਪਿੱਛੇ ਆ ਪਿਛਲੇ ਦਿਨਾਂ ਦੀ ਗੱਲ ਹੀ ਆ ਔਰ ਸਾਰੀਆਂ ਵੀਡੀਓ ਮੇਰੇ ਕੋ ਮੈਨੂੰ ਕੋਈ ਦੋਸ਼ ਨਹੀਂ ਹੁੰਦਾ ਜਿਹੜਾ ਵੀ ਕੋਈ ਕਿੰਤੂਪ੍ਰੰਤੂ ਕਰੂਗਾ ਫਿਰ ਕਿਉਂਕਿ ਮੈਂ 14 ਨਿਕਾ ਕੇ ਉਹਨਾਂ ਦੀਆਂ ਕਰਤੂਤਾ ਅਸੀਂ ਨੰਗੀਆਂ ਕਰੀਏ ਇਸ ਲਈ ਇਹ ਦੋਸ਼ ਨਹੀਂ ਆ ਜੇ ਕਹਿਣਗੇ ਤੇ ਫਿਰ ਪੇਸ਼ ਵੀ ਕਰ ਦਵਾਂਗੇ ਪਰ ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ ਉਹਨਾਂ ਦੀ ਕਰਤੂਤਾਂ ਨੂੰ ਲੋਕਾਂ ਦੇ ਕੇ ਲਾਉਂਦੇ ਆ। ਸੋ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਗੇ ਗੁਰੂ ਗ੍ਰੰਥ ਸਾਹਿਬ ਪਿੱਛੇ ਪਿਆ ਹੈ ਪਿੱਛੇ ਬੀੜ ਦੇ ਪਿੱਛੇ ਪਲੇ ਪਾਸੇ ਉਹ ਬੈਠੇ ਹੋਏ ਆ ਦੋ ਜਣੇ ਔਰ ਉੱਥੇ ਅਸ਼ਲੀਲ ਹਰਕਤਾਂ ਕਰਨ ਦੇ ਆ ਉਸ ਤੋਂ ਬਾਅਦ ਆ ਨਾਨਕਸਰੀਏ ਉਹਨਾਂ ਦਾ ਜਿਹੜਾ ਆ ਪਿੱਛੇ ਆਇਆ ਪ੍ਰੋਗਰਾਮ ਤੁਹਾਨੂੰ ਪਤਾ ਹੀ ਸਾਰੀ ਦੁਨੀਆ ਦੇ ਵਿੱਚ ਪਤਾ ਹੈ ਚਾਰ ਬੱਚਿਆਂ ਦੇ ਨਾਲ ਜਨਾਹਕਾਰੀਆਂ ਕੀਤੀਆਂ ਗਈਆਂ ਚਾਰ ਦੇ ਨਾਲ ਦੋ ਤਾਂ ਪਤਾ ਹੀ ਨਹੀਂ ਇੱਕ ਫੜਿਆ ਗਿਆ ਜਿਹਦੇ ਨਾਲ ਉਹ ਫੜਿਆ ਗਿਆ ਨਾ ਗਰੰਤੀ ਲੜਕੇ ਦੇ ਨਾਲ ਔਰ ਉਹ 8 ਸਾਲ ਦੀ ਉਮਰ ਦਾ ਤਕਰੀਬਨ ਦੱਸਿਆ ਜਾਂਦਾ ਆ ਸੋ ਇਸ ਪਹਿਲਾਂ ਇੱਕ ਹੋਰ ਨਿਹੰਗ ਸਿੰਘ ਭਾਈ ਗਰੰਥੀ ਉਹਨੂੰ ਸ਼ਰਿਆਮ ਪੇਸ਼ ਕੀਤਾ ਗਿਆ ਕੈਮਰੇ ਦੇ ਸਾਹਮਣੇ ਔਰ ਉਹਨੂੰ ਉਹਦੇ ਮੂੰਹੋਂ ਕਬੂਲ ਕੀਤਾ ਗਿਆ ਵੀ ਹਾਂਜੀ ਭਾਈ ਸਾਹਿਬ ਤੁਸੀਂ ਕਬੂਲ ਕਰਦੇ ਹੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਔਰਤ ਦੇ ਨਾਲ ਤੁਸੀਂ ਸਰੀਰਕ ਸੰਬੰਧ ਬਣਾਏ ਆ ਸੋ ਐਸੀਆਂ ਕਿੰਨੀਆਂ ਮੇਰੇ ਕੋਲ ਰਾਤੀ ਮੈਂ ਵੀਡੀਓ ਤੇ ਬੜੀਆਂ ਸੀਗੀਆਂ ਪਰ ਜਿਹੜੀਆਂ ਮੈਂ ਰਾਤੀ ਮੇਨ ਮੇਨ ਕੱਢੀਆਂ ਨਾ ਮੇਰੇ ਕੋਲ 15 ਵੀਡੀਓ ਆ ਜਿਹਦੇ ਵਿੱਚ ਸਿੱਖ ਕੌਮ ਦੇ ਗ੍ਰੰਥੀਆਂ ਦੀਆਂ ਮਤਲਬ ਸਾਫ਼ ਹੀ ਆਇਆ ਕਿਤੇ ਕਿਸੇ ਨੇ ਕੱਲ ਪਾਈ ਸੀ ਸੰਤ ਕਹਿੰਦੇ ਆ ਵੀ ਮੈਨੂੰ ਕਿਸੇ ਕਈ ਕਹਿੰਦੇ ਸੀ ਲੋਕੀ ਵੀ ਪਾ ਦਿਓ ਤੁਸੀਂ ਵੀ ਮੈਂ ਕਿਹਾ ਵੀ ਮੈਨੂੰ ਸ਼ਰਮ ਆਉਂਦੀ ਆ ਕਿਉਂਕਿ ਇਹ ਜਦੋਂ ਵੀਡੀਓ ਜਾਣੀ ਨਾ ਪਬਲਿਕ ਦੇ ਵਿੱਚ ਮੇਰੀਆਂ ਆਪਣੀਆਂ ਧੀਆ ਭੈਣਾਂ ਨੇ ਮੇਰੀਆਂ ਆਪਣੀਆਂ ਮਾਤਾਵਾਂ ਨੇ ਵੀ ਦੇਖਣੀ ਆ ਜਿਸ ਕਲੀਸਿਆ ਵਿੱਚ ਮੈਂ ਸੇਵਾ ਕਰਦਾ ਆ ਉਸ ਸੰਗਤ ਨੇ ਵੀ ਇਹ ਸਭ ਕੁਝ ਨੂੰ ਵੇਖਣਾ ਹੈ ਤੇ ਮੈਨੂੰ ਪੌਂਦਿਆ ਸ਼ਰਮ ਆਉਂਦੀ ਆ ਕੱਲ ਤੁਸੀਂ ਦੇਖਿਆ ਕਿਸ ਨੇ ਪਾ ਵੀ ਦਿੱਤੀ ਆ ਆ ਭਾਈ ਸਾਹਿਬ ਇੱਕ ਔਰਤ ਦੇ ਨਾਲ ਫੜੇ ਗਏ ਦੀ ਵੀਡੀਓ ਪਾਈ ਆ ਭਾਈ ਸਾਹਿਬ ਨੂੰ ਪਜਾਮੇ ਦਾ ਨਾਲਾ ਬੰਦੇ ਹੋਏ ਸਾਹਬ ਦਿਖਾਇਆ ਗਿਆ ਔਰ ਇੱਕ ਵੀਡੀਓ ਦੇ ਵਿੱਚ ਤੇ ਪਿੱਛੇ ਔਰਤ ਅਲਫ ਨੰਗੀ ਬੈਠੀ ਹੈ ਸੋ ਇਸ ਲਈ ਸ਼ਰਮ ਨੂੰ ਹੱਥ ਮਾਰੋ ਆਪਣੇ ਧਰਮ ਨੂੰ ਉੱਚਾ ਕਰਨ ਦੇ ਲਈ ਦੂਜੇ ਧਰਮ ਨੂੰ ਗਿਰਾਓ ਨਾ ਤੁਸੀਂ ਪਾਪ ਜਿਹੜਾ ਨਾ ਉਹ ਧਰਤੀ ਦੇ ਉੱਤੇ ਹਰੇਕ ਵਸਦੇ ਮਨੁੱਖ ਦੇ ਵਿੱਚ ਰਾਜ ਕਰਦਾ ਆ ਪਾਪ ਤੋਂ ਕੋਈ ਅਸ਼ੂਤਾ ਨਹੀਂ ਆ ਪਾਪ ਕਿਸੇ ਨੂੰ ਵੀ ਆਪਣੇ ਚੰਗਲ 'ਚ ਫਸਾ ਕੇ ਆਪਣੇ ਪਾਪ ਦਾ ਕੰਮ ਕਰਵਾ ਸਕਦਾ ਆ ਪਾਪ ਜਿਹੜਾ ਕੰਮ ਕਰਾਉਂਦਾ ਉਦੋਂ ਇਹ ਨਹੀਂ ਦੇਖਦਾ ਕਿ ਇਹ ਗੁਰਦੁਆਰੇ ਦਾ ਗਰੰਥੀ ਹੈ ਜਾਂ ਇਹ ਚਰਚ ਦਾ ਪਾਸਟਰ ਆ ਜਾਂ ਇਹ ਮਸਜਿਦ ਦਾ ਮੌਲਵੀ ਆ ਜਾਂ ਕਿਸੇ ਮੰਦਿਰ ਦਾ ਪੰਡਿਤ ਆ ਉਹ ਪਾਪ ਜਿਹੜਾ ਨਾ ਜਦੋਂ ਪਾਪ ਦਾ ਕੰਮ ਕਰਾਉਂਦਾ ਆ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦਾ ਹਿੰਦੂ ਤਪ ਦੇ ਵਿੱਚ ਜਾਓ ਵਿਸ਼ਵਾ ਮਿੱਤਰ ਵਰਗੇ ਬੰਦੇ ਨੂੰ ਪਰਮਾ ਅਕੇ ਪਾਪ ਨੇ ਤੇ ਗੁਨਾਹ ਕਰਵਾ ਦਿੱਤਾ ਸੀਗਾ ਕਿੱਡੇ ਕਿੱਡੇ ਰਿਸ਼ੀ मुनि ਗਿਰ ਗਏ ਰਿਸ਼ੀ मुनि ਇਹ ਛੱਡੋ ਤੁਸੀਂ ਇੱਥੇ ਤੇ ਇੰਦਰ ਦੇਵਤਾ ਵਰਗੇ ਉਹਨਾਂ ਦੇ ਜਿਹੜੇ ਸੀਗੇ ਉਹ ਆਪਣੇ ਹੀ ਭਗਤ ਦੀ ਔਰਤ ਦੇ ਨਾਲ ਰੇਪ ਕਰਕੇ ਨਿਕਲ ਗਏ ਸੀ ਸੋ ਇਸ ਕਰਕੇ ਜਿਹੜੇ ਅੱਜ ਇੱਕ ਬੰਦੇ ਦੀ ਇਸ ਗੱਲ ਨੂੰ ਲੈ ਕੇ ਤੇ ਜਾਂ ਜਿਹੜਾ ਉਹ ਕੈਥੋਲਿਕ ਦੇ ਗੱਲ ਕਰਦੇ ਆ ਕਿ ਉਹਨਾਂ ਦੇ ਉਹਨਾਂ ਦੇ ਫਾਦਰਾਂ ਨੇ ਜਾਂ ਬਿਸ਼ਪਾਂ ਨੇ ਜਾਂ ਕਿਸੇ ਪੋਪ ਨੇ ਮਤਲਬ ਉਹ ਜਿਹੜੀ ਜਨਾਹਕਾਰੀਆਂ ਕੀਤੀਆਂ ਤੁਸੀਂ ਉਹਨੂੰ ਛੱਡੋ ਉਹ ਤੇ ਜੋ ਕੀਤੇ ਆ ਨਾ ਤੇ ਉਹ ਪ੍ਰਗਟ ਹੋਈਆਂ ਤੇ ਫਿਰ ਪਤਾ ਲੱਗ ਗਿਆ ਕੋਈ ਚੀਜ਼ ਛੁਪੀ ਨਹੀਂ ਰਹਿੰਦੀ ਸੀ ਇਹ ਨਹੀਂ ਕਹਿੰਦੇ ਵੀ ਸਾਡੇ ਵਾਲੇ ਠੀਕ ਆ ਪਰ ਤੁਸੀਂ ਆਪਣੇ ਵਾਲਿਆਂ ਨੂੰ ਦੇਖੋ ਪਹਿਲਾਂ ਸੋ ਜਦੋਂ ਸਾਨੂੰ ਪਤਾ ਹੈ ਕਿ ਪਾਪ ਹਰ ਥਾਂ ਦੇ ਉੱਤੇ ਕੰਮ ਕਰਨ ਰਿਹਾ ਆ ਪਾਪ ਦੇ ਵਸ ਦੇ ਵਿੱਚ ਦੁਨੀਆ ਆ ਤੇ ਉਦੋਂ ਫਿਰ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਦੂਜੇ ਨੂੰ ਪਹਿਲਾਂ ਅਜੇ ਚੈਨਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਜਿਹੜੇ ਬੜੇ ਹੁੱਬ ਹੁੱਬ ਕੇ ਅੱਜ ਕ੍ਰਿਸਚੀਅਨਟੀ ਦੇ ਉਸੇ ਤਰ੍ਹਾਂ ਤੁਹਾਡੇ ਭਾਈਆਂ ਨੇ ਜਿਹੜੇ ਗੁਰਦੁਆਰਿਆਂ ਦੇ ਗ੍ਰੰਥੀ ਆ ਉਹਨਾਂ ਨੇ ਪਾਪ ਕੀਤਾ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਕੌਮ ਗੰਦੀ ਆ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਧਰਮ ਗੰਦਾ ਆ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਗੁਰੂ ਮਾੜੇ ਆ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖਾਂ ਦਾ ਗ੍ਰੰਥ ਮਾੜਾ ਆ ਨਾ ਉਸ ਕੌਮ ਦੇ ਵਿੱਚ ਬੰਦੇ ਮਾੜੇ ਆ ਉਸੇ ਤਰ੍ਹਾਂ ਮਸੀਹਤ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਕ੍ਰਿਸ਼ਚਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਕਿਉਂ ਕਿ ਪਾਪ ਦੇ ਉੱਤੇ ਜੈ ਪਾਉਣਾ ਜਿਹੜਾ ਨਾ ਇਹ ਹਰ ਬੰਦੇ ਦੇ ਬੱਸ ਦਾ ਕੰਮ ਨਹੀਂ ਆ ਤੋ ਇਸ ਲਈ ਮਿਹਰਬਾਨੀ ਕਰਕੇ ਆ ਚੈਨਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਆ ਜਿਹੜੇ ਐਵੇਂ ਇਸ ਚੀਜ਼ ਨੂੰ ਇੱਕ ਇਸ਼ੂ ਬਣਾ ਕੇ ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ ਕਿ ਇੱਕ ਦੰਗਾ ਹੀ ਹੋ ਜਾਵੇ ਪੰਜਾਬ ਦੇ ਵਿੱਚ ਇਹ ਸ਼ਰਮ ਕਰਨ ਸ਼ਰਮ ਨੂੰ ਹੱਥ ਪਾਉਣ ਇਹਨਾਂ ਦੀਆਂ ਇਹਨਾਂ ਗਲਤੀਆਂ ਦੇ ਕਰਕੇ ਕਈ ਬੇਕਸੂਰ ਲੋਕ ਜਿਹੜੇ ਆ ਉਹ ਮਾਰੇ ਜਾ ਸਕਦੇ ਆ ਫਿਰ ਇਹਨੂੰ ਗ੍ਰੇਟਨ ਮੈਂ ਤੇ ਗਵਰਨਮੈਂਟ ਤੋਂ ਕਮਾਂਗਾ ਭਵੰਤਮਾਨ ਸਰਕਾਰ ਨੂੰ ਮੈਂ ਕਮਾਂਗਾ ਇਹਨਾਂ ਨੂੰ ਨੱਥ ਪਾਓ ਜਿਹੜੇ ਐਵੇਂ ਕਿਸੇ ਦੇ ਮਜਬ ਦੇ ਉੱਤੇ ਟਿੱਪਣੀਆਂ ਕਰਦੇ ਫਿਰਦੇ ਆ ਮਜਬ ਨਹੀਂ ਪਮਾੜਾ ਹੁੰਦਾ ਮਜਬ ਦੇ ਵਿੱਚ ਬੰਦੇ ਮਾੜੇ ਹੁੰਦੇ ਆ ਤੇ ਜਿਹੜੇ ਬੰਦੇ ਮਾੜੇ ਹੁੰਦੇ ਆ ਪ੍ਰਗਟ ਹੋ ਜਾਂਦੇ ਆ ਫੇਸਲੀ ਮੈਂ ਦੱਸਣਾ ਚਾਹਾਂਗਾ ਫਿਰ ਜੇ ਤੇ ਤੁਹਾਨੂੰ ਕੋ ਪ੍ਰੇਖਿਆ ਆ ਵੀ ਬਜਿੰਦਰ ਦਾ ਤੁਹਾਨੂੰ ਮੈਂ ਦੱਸਿਆ ਉਹਦਾ ਅਦਾਲਤ ਦੇ ਵਿੱਚ ਜੋ ਕੁਝ ਹੋਇਆ ਕਿਸੇ ਨੂੰ ਪਤਾ ਨਹੀਂ ਅਜ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਹੈ ਲੇਕਿਨ ਤੁਹਾਡੀਆਂ ਸਾਡੇ ਕੋਲ ਵੀਡੀਓ ਪਈਆਂ ਆ ਤੇ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈਏ ਧਰਮ ਦਾ ਕੋਈ ਕਸੂਰ ਨਹੀਂ ਹੁੰਦਾ ਤੁਹਾਡੇ ਗੁਰੂਆਂ ਦਾ ਕੋਈ ਕਸੂਰ ਨਹੀਂਗਾ ਉਹ ਜਿਹੜੇ ਗੁਰੂਆਂ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਹੜੇ ਗ੍ਰੰਥ ਨੂੰ ਸਹੀ ਦਿੱਤੀ ਨਾ ਨਹੀਂ ਸੀ ਨਾ ਮੰਨਦੇ ਜਾਂ ਜਿਨ੍ਹਾਂ ਨੂੰ ਆਪਣੇ ਮਜਬਦ ਦੇ ਪ੍ਰਤੀ ਕੋ ਅਣਖ ਨਹੀਂ ਸੀ ਹੋਣਾ ਨੇ ਇਹ ਬੇਕਰਤੂਤੀਆਂ ਕੀਤੀਆਂ ਸੋ ਭਾਈ ਮਿਹਰਬਾਨੀ ਮੈਂ ਤੁਹਾਨੂੰ ਦੱਸਣਾ ਜਾਊਂਗਾ ਜਿਹੜੇ ਵੀ ਲੋਕ ਵਜਿੰਦਰ ਦੀ ਗੱਲ ਨੂੰ ਲੈ ਕੇ 크ਿਸਚੀਅਨਟੀ ਤੇ ਉਂਗਲੀ ਚੁੱਕਦੇ ਆ ਉਹ ਆਪਣੇ ਗਰੇਬਾਨ ਚ ਛਾਤੀ ਮਾਰਨ ਔਰ ਧਿਆਨ ਰੱਖਣ ਤਾਨੂੰ ਪਤਾ ਨਾ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇੱਕ 6 ਤੋਂ 8 ਸਾਲ ਦੀ ਮੁਸਲਿਮ ਲੜਕੀ ਦੇ ਨਾਲ ਰੇਪ ਕੀਤਾ ਗਿਆ ਸੀ ਕਿੰਨੇ ਲੋਕਾਂ ਵੱਲੋਂ ਔਰ ਰੇਪ ਕਰਨ ਦੀ ਜਿਹੜੀ ਜਗ੍ਹਾ ਸੀ ਉਹ ਕੋਈ ਮਹਿਖਾਨਾ ਕੋਈ ਕਲੱਬ ਨਹੀਂ ਸੀ ਬਲਕਿ ਉਹਦਾ ਰੇਪ ਇੱਕ ਮੰਦਰ ਦੇ ਵਿੱਚ ਲਿਜਾ ਕੇ ਕੀਤਾ ਗਿਆ ਸੀ ਤੁਹਾਡੇ ਚੈਨਲ ਵਾਲੇ ਨਾ ਜਿਹੜੇ ਥੋੜੇ ਜਿਹੇ ਦੂਜੇ ਟਾਈਪ ਦੇ ਜਿਹੜੇ ਆਪਣੇ ਆਪ ਨੂੰ ਮੰਦਰਾਂ ਦੇ ਨਾਲ ਜੋੜ ਕੇ ਵੇਖਣ ਵਾਲੇ ਜਿਹੜੇ ਲੋਕ ਆ ਮੈਂ ਕਿਤੇ ਧਰਮ ਮਜਬਾਤੀ ਦਾ ਨਾਮ ਨਹੀਂ ਲਾਉਂਗਾ ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਉਹਨਾਂ ਚੈਨਲ ਵਾਲਿਆਂ ਨੂੰ ਉਹਦੇ ਤੁਸੀਂ ਕਿੱਥੇ ਮਰ ਗਏ ਸੀਗੇ ਜਦੋਂ ਇੱਕ ਬੱਚੀ ਦੇ ਨਾਲ ਉਥੇ ਦੇ ਪੁਰੀਹਤਾ ਤੱਕ ਨੇ ਪੰਡਤਾ ਤੱਕ ਨੇ ਉਥੇ ਜਨਾਹ ਕਲੀ ਕੀਤੀ ਵਿੱਚੇ ਪੁਲਿਸ ਵਾਲੇ ਵੀ ਸ਼ਾਮਿਲ ਸਨ ਫਿਰ ਉਹਨੂੰ ਕਤਲ ਕਰਨ ਤੋਂ ਪਹਿਲਾਂ ਜਦੋਂ ਉਹਦੇ ਪੱਥਰ ਮਾਰ ਕੇ ਉਸ ਲੜਕੀ ਨੂੰ ਉਸ ਬੱਚੀ ਨੂੰ ਮਾਰਿਆ ਗਿਆ ਉਸ ਤੋਂ ਪਹਿਲਾਂ ਵੀ ਇੱਕ ਪੁਲਿਸ ਵਾਲਿਆਂ ਕਿਹਾ ਕਿ ਇਸ ਤੋਂ ਪਹਿਲਾਂ ਕਿ ਇਹਨੂੰ ਮਾਰਿਆ ਜਾਵੇ ਮੈਨੂੰ ਫਿਰ ਇੱਕ ਵਾਰ ਇਹਨਾਂ ਰੇਪ ਕਰ ਲੈਣ ਦੇ ਸ਼ਰਮ ਕਰੋ ਆਪਣੀ ਗਰੇਵਾਨ ਚ ਹੱਥ ਛਾਤੀ ਮਾਰੋ ਤੇ ਦੇਖੋ ਵੀ ਤੁਸੀਂ ਆਪ ਕਿੱਥੇ ਹੋ ਤਾਂ ਫਿਰ ਦੂਜਿਆਂ ਵਾਲੇ ਪਾਸੇ ਜਾਓ ਸੋ ਮੈਂ ਤਾਂ ਚਾਹਾਂਗਾ ਕਿ ਦੇਸ਼ ਵਾਂਗੂ ਇੱਕ ਕਾਨੂੰਨ ਬਣਾਉਣਾ ਚਾਹੀਦਾ ਜਿਹੜੇ ਐਵੇਂ মিডিਆ ਵਾਲੇ ਆਪਣੀ ਔਕਾਤ ਤੋਂ ਬਾਹਰ ਹੋ ਗਏ ਉੱਠ ਕੇ ਜਿਹੜੀਆਂ ਗੱਲਾਂ ਬਾਤਾਂ ਕਰਨ ਲੱਗੇ ਪੈਂਦੇ ਨਾ ਇਹਨਾਂ ਉੱਤੇ ਵੀ ਇੱਕ ਕਾਨੂੰਨ ਬਣਾਉਣਾ ਚਾਹੀਦਾ ਕਿ ਇਹ ਕਿਹੜੀ ਗੱਲ ਨੂੰ ਕਿਸ ਹੱਦ ਤੱਕ ਕਹਿ ਸਕਦੇ ਆ ਔਰ ਬਿਨਾਂ ਪ੍ਰੂਫ ਤੋਂ ਕਿਸੇ ਦੇ ਉੱਤੇ ਜਿਹੜਾ ਦੋਚ ਰੋਣਾ ਆ ਉਹ ਬਿਲਕੁਲ ਗਲਤ ਆ ਇਹ ਬਾਰ-ਬਾਰ ਕਹਿ ਦਿੰਦੇ ਆ ਚੱਤਿਆਂ 'ਚ ਫਖਾਣ ਦਾ ਪਖੰਡ ਤੁਹਾਡੇ ਜਿੰਨੇ ਹੁੰਦੇ ਉਹਨੇ ਤਾਂ ਕਿਤੇ ਵੀ ਨਹੀਂ ਹੁੰਦੇ ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ ਚਮਤਕਾਰਾਂ ਦੇ ਮਾਮਲੇ 'ਚ ਪਖੰਡਾਂ ਦੇ ਮਾਮਲੇ ਤੁਸੀਂ ਕਿਹੜਾ ਘਾਟੋ ਕਿਤੇ ਜਹਾਜ ਚੜਾਏ ਜਾਂਦੇ ਬਾਹਲੇ ਦੇਸ਼ਾਂ ਨੂੰ ਜਾਂਦੇ ਕਿਤੇ 12ឆ្នាំਾਂ ਨ ਕਰੋ ਤੇ ਮੁੰਡੇ ਪੈਦਾ ਹੁੰਦੇ ਆ ਕਿਤੇ 12ឆ្នាំਾਂ ਨ ਕਰੋ ਤੇ ਗੁੰਗੇ ਬੋਲਣ ਲੱਪੈਂਦੇ ਆ ਕਿਤੇ ਤੁਸੀਂ ਰੋਟੀਆਂ ਚੜਾਉ ਤੇ ਆਹ ਹੋ ਜਾ ਤੁਹਾਡੇ ਵਿੱਚ ਘਾਟਿਆ ਪਖੰਡ ਆ ਤੁਹਾਡੇ ਨਿਤ ਤੀ ਦਿਨ ਪਖੰਡ ਜਿਹੜਾ ਬਾਹਰ ਆਇਆ ਰਹਿੰਦਾ ਸੋ ਆਪਣੇ ਆਪ ਨੂੰ ਪਹਿਲਾਂ ਸੁਧਾਰੋ ਆਪਣੇ ਨੂੰ ਸੁਧਾਰ ਲਓ ਤੁਸੀਂ ਇੰਨੇ ਹੀ ਬਹੁਤ ਆ ਅਸੀਂ ਬਜਿੰਦਰ ਦੀ ਨਾਂ ਅਸੀਂ ਉਹਦੇ ਪੱਖ ਦੇ ਵਿੱਚ ਆ ਨਾਂ ਉਹਦੀ ਖਿਲਾਫਤ ਦੇ ਵਿੱਚ ਆ ਉਹਨੇ ਜੋ ਕੀਤਾ ਕੋਰਟ ਦੇ ਨੂੰ ਸਜ਼ਾ ਦਿੱਤੀ ਆ ਅਗਰ ਉਹ ਨਹੀਂ ਕੀਤਾ ਤੇ ਅੱਗੇ ਬੜੀ ਹੋ ਜਾਊਗਾ ਸਿੰਪਲ ਜੀ ਗੱਲ ਆ ਕੱਲ ਨੂੰ ਅਗਰ ਉਹ ਨੂੰ ਹਾਈ ਕੋਰਟ ਬੜੀ ਕਰ ਦਿੱਤੀ ਫਿਰ ਤੁਸੀਂ ਕੀ ਕਹੋਗੇ ਫਿਰ ਕੀ ਕਹੋਗੇ ਨਹੀਂ ਕਾਨੂੰਨ ਵਿਕ ਗਿਆ ਸੀਗਾ ਤੇ ਅੱਜ ਕਾਨੂੰਨ ਸਜ਼ਾ ਦੇ ਦਿੱਤੇ ਕਾਨੂੰਨ ਠੀਕ ਹੋ ਗਿਆ ਜਾਨੀ ਕਿ ਤੁਹਾਡੇ ਮਤਲਬ ਦਾ ਕੰਮ ਕਰਦੇ ਕਾਨੂੰਨ ਤੇ ਕਾਨੂੰਨ ਠੀਕ ਹੈ ਜੇ ਤੁਹਾਡੇ ਅਸ ਤੋਂ ਬਾਹਰ ਕਰਦੇ ਤੇ ਕਾਨੂੰਨ ਫਿਰ ਮਾਰਾ ਹੋ ਗਿਆ ਸੋ ਮੈਂ ਸਹੀ ਸਮਾਜ ਨੂੰ ਮੈਂ ਇਹ ਕਹਾਂਗਾ ਜਿੰਨੇ ਵੀ ਸੇਵਕ ਲੋਕ ਸਾਡੇ ਮੈਂ ਇਹ ਦੱਸਣਾ ਚਾਹਾਂਗਾ ਬਜਿੰਦਰ ਦੇ ਨਾਲ ਤਾਲੀਮੀ ਤੌਰ ਤੇ ਸਾਡਾ ਵਿਤਕਰਾ ਸੀ ਆਜੋ ਬਾਹਰ ਹੁੰਦਾ ਅਗਰ ਫਿਰ ਉਹੋ ਹੀ ਗੱਲਾਂ ਕਰਦਾ ਹੈ ਜਿਹੜੀਆਂ ਵਚਨ ਦੇ ਅਨੁਸਾਰ ਨਹੀਂ ਆ ਉਹ ਵਿਤਕਰਾ ਫਿਰ ਵੀ ਰਹੇਗਾ ਲੇਕਿਨ ਇਸ ਮਸਲੇ ਦੇ ਵਿੱਚ ਅਸੀਂ ਸਵਾਦ ਨਹੀਂ ਲਵਾਂਗੇ ਪਰ ਮੈਂ ਕ੍ਰਿਸਚੀਅਨਟੀ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਆਪੋ ਆਪਣੇ ਨੂੰ ਝਾਤੀ ਮਾਰੋ ਆਪਣੇ ਵੱਲ ਵੇਖੋ ਤੇ ਚੁੱਪ ਕਰ ਜਾਓ ਅਜੇ ਬੜਾ ਅਗੇ ਲੰਬੀ ਦੌੜਿਆ ਜਿੱਦਣ ਉਹ ਦੇਖਸੂ ਹੋ ਕੇ ਸਾਬਤ ਹੋ ਕੇ ਆ ਗਿਆ ਨਾ ਬਾਅਦ ਫੇ ਤੁਹਾਨੂੰ ਮੂੰਹ ਛਪਾਉਣ ਨੂੰ ਜਗ੍ਹਾ ਨਹੀਂ ਮਿਲਨੀ ਇਸ ਲਈ ਠੱਗੇ ਰਹੀਏ ਜਿੰਨੀ ਦੇਰ ਤੱਕ ਲਾਸਟ ਫਾਈਟ ਨਹੀਂ ਹੁੰਦੀ ਓਨੀ ਦੇਰ ਤੱਕ ਅਸੀਂ ਕੋਈ ਵੀ ਨਿਰਨੇ ਜਾਂ ਕਿਸੇ ਵਿੱਚ ਇਹਨੂੰ ਪਟੱਕ ਰੂਪ ਦੇ ਵਿੱਚ ਮੋੜ ਨਹੀਂ ਲਾ ਸਕਦੇ ਕਿ ਉਹ ਇਦਾਂ ਦਾ ਹੀ ਸੀਗਾ ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਦਾਂ ਦਾ ਨਹੀਂ ਆ ਮੈਂ ਇਹ ਵੀ ਇਹ ਕਹਿੰਦਾ ਇਦਾਂ ਦਾ ਹੈਗਾ ਆ ਇਹ ਯਾਦ ਰੱਖਿਓ ਨਾ ਮੈਂ ਕਹਿੰਨਾ ਵੀ ਕਸੂਰਵਾਰ ਹੈ ਨਾ ਮੈਂ ਕਹਿੰਨਾ ਬੇਕਸੂਰ ਆ ਕਾਨੂੰਨ ਦੀ ਪ੍ਰਕਿਰਿਆ ਨੂੰ ਪੂਰਾ ਹੋਣ ਦਿਓ ਫਾਈਨਲ ਜੱਜਮੈਂਟ ਤੱਕ ਕੰਮ ਨੂੰ ਪਹੁੰਚਣ ਦਿਓ ਕਿਉਂਕਿ ਬਹੁਤ ਸਾਰੇ ਕੇਸ ਐਸੇ ਆ ਜਿਹੜੇ ਥੱਲੇ ਉਹਨਾਂ ਨੂੰ ਸਜ਼ਾਵਾ ਹੋ ਜਾਂਦੀ ਐ ਅੱਗੇ ਜਾ ਕੇ ਬਰੀ ਹੋ ਜਾਂਦੇ ਆ ਕਿਉਂਕਿ ਉਹ ਉੱਥੇ ਜਾ ਕੇ ਬਿਆਨ ਜਦੋਂ ਮੈਚ ਨਹੀਂ ਨਾ ਕਰਦੇ ਕਿਉਂਕਿ ਜਿਹੜਾ ਝੂਠਾ ਹੁੰਦਾ ਉਹ ਉਹਦੇ ਬਿਆਨ ਕਦੇ ਟਿਕੇ ਨਹੀਂ ਰਹਿੰਦੇ ਤੇ ਅੱਗੇ ਜਾ ਕੇ ਜਦੋਂ ਬਿਆਨ ਬਦਲੇ ਤੇ ਉਹਨਾਂ ਨੇ ਬਰੀ ਕਰ ਦੇਣਾ ਉਹਨੂੰ ਫਿਰ ਤੁਹਾਨੂੰ ਫਿਰ ਕੋਈ ਗੱਲਾਂ ਨਹੀਂ ਹੋਣੀਆਂ ਇਸ ਸਰ ਕੇ ਰਹਿਣ ਦਿਓ ਇੱਕ ਮਨੁੱਖ ਤਾਲੀਮੀ ਤੌਰ ਦੇ ਉੱਤੇ ਗਲਤ ਠਰਾਉਂਦੇ ਸੀਗੇ ਉਹਨੂੰ ਤਾਲੀਮੀ ਤੌਰ ਦੇ ਉੱਤੇ ਗਲਤ ਠਾਵਾਂਗੇ ਪਰ ਜਿਹੜੀਆਂ ਆ ਚੀਜ਼ਾਂ ਆ ਇਹ ਹੋਇਆ ਕਿ ਨਹੀਂ ਹੋਇਆ ਇਹਦੇ ਉੱਤੇ ਮੋਰ ਨਾ ਲਾਈਏ ਸੋ ਪੰਜਾਬ ਦੇ ਮਾਹੌਲ ਨੂੰ ਅਸੀਂ ਵਧੀਆ ਬਣਾ ਕੇ ਰੱਖੀਏ ਭਾਈਚਾਰਕ ਸਾਂ ਜਿਹੜੀ ਉਹ ਕੈਮਰੇ ਵੇ ਮੈਂ ਮਸਹੀ ਲੋਕਾਂ ਨੂੰ ਵੀ ਕਹਾਂਗਾ ਕਿ ਕੋਈ ਸਿੱਖਾਂ ਦੇ ਖਿਲਾਫ ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ ਗਈ ਔਰ ਜਿਹੜੀਆਂ ਵੀਡੀਓ ਵਗੈਰਾ ਵੀ ਉਹਨਾਂ ਦੀਆਂ ਅਸ਼ਲੀਲ ਸਾਡੇ ਸਾਡੇ ਕੋਲ ਵੀ ਪਈਆਂ ਆ ਉਹਨਾਂ ਨੂੰ ਨਾ ਅਪਲੋਡ ਕਰੋ ਕਿਉਂਕਿ ਜੇ ਅਸੀਂ ਕਿਸੇ ਦੇ ਪਾਪ ਨੂੰ ਢੱਕ ਨਹੀਂ ਸਕਦੇ ਤੇ ਜ਼ਿਆਦਾ ਉਜਾਗਰ ਵੀ ਨਾ ਕਰੀਏ ਤੋ ਉਹਨਾਂ ਨੂੰ ਇੱਕ ਤੇ ਜਿਹੜੀ ਸਜ਼ਾ ਕਾਨੂੰਨ ਵਾਲੋਂ ਤੇ ਇਹੋ ਜਿਹੇ ਲੋਕਾਂ ਨੂੰ ਮਿਲ ਨਹੀਂ ਮਿਲਣੀਆਂ ਜਿਹੜੇ ਵੀ ਕੋਈ ਕਿਸੇ ਮਜੂਨਾ ਤਾਲੁਕ ਰੱਖਦੇ ਹੋਣ ਲੇਕਿਨ ਇੱਕ ਸਜ਼ਾ ਜਿਹੜੀ ਆ ਉਹ ਪਰਵਾਲੇ ਵਾਲੋਂ ਵੀ ਆਉਣੀ ਆ ਉਹਦੇ ਵਿੱਚ ਕੋਈ ਨਾ ਦੇ ਝੂਠਾ ਗਵਾਹ ਹੋਣਾ ਹੈ ਤੇ ਨਾ ਫਿਰ ਝੂਠੇ ਸਬੂਤ ਹੋਣੇ ਆ ਸੋ ਪਰਮੇਸ਼ਵਰ ਨੇ ਇੱਕ ਇੱਕ ਗੱਲ ਦਾ ਨਿਆਂ ਕਰਨਾ ਹੈ ਉਸ ਨਿਆਂ ਦੀ ਇੰਤਜ਼ਾਰ ਦੇ ਵਿੱਚ ਰਹੀ ਹੈ ਸਾਡਾ ਭੋਸਾ ਪਰਮੇਸ਼ਵਰ ਆਪਣੇ ਲੋਕਾਂ ਦੀ ਲੜਾਈ ਲੜਦਾ ਆ ਸੋ ਲਾਸ਼ਣ ਬਾਜੀ ਬੰਦ ਕਰੀਏ ਅਗਰ ਉਹਨਾਂ ਨੇ ਕੋਈ ਚੈਨਲ ਵਾਲਿਆਂ ਦੇ ਥਰੂ ਕੁਝ ਗਲਤੀਆਂ ਕੀਤੀਆਂ ਤੇ ਉਹਨਾਂ ਉੱਤੇ ਫਿਰ ਹੁਣ ਆਪਾਂ ਉਹਨਾਂ ਨੂੰ ਜ਼ਿਆਦਾ ਨੰਗੇ ਕਰਾਂਗੇ ਤੇ ਇਹ ਮਾਹ ਭਾਰਤ ਵਿਰੋਧੀ ਤਾਕਤਾਂ ਭਾਰਤ ਦੇ ਵਿੱਚ ਰਹਿ ਕੇ ਕੰਮ ਕਰ ਰਹੀਆਂ ਹਨ ਉਹਨਾਂ ਨੂੰ ਇਦਾਂ ਦਾ ਮੌਕਾ ਚਾਹੀਦਾ ਹੁੰਦਾ ਕੋਮਾ ਨੂੰ ਕੋਮਾ ਦੇ ਨਾਲ ਲੜਾਉਣ ਦਾ ਇਹ ਨਾ ਹੋਵੇ ਕਿ ਕ੍ਰਿਸਚਨ ਲੋਕਾਂ ਦਾ ਤੇ ਸਿੱਖਾਂ ਦਾ ਇਸ ਵਾਦ ਵਿਵਾਦ ਦਾ ਜਿਹੜਾ ਫਾਇਦਾ ਕੋਈ ਤੀਜਾ ਹੀ ਲੈ ਜਾਵੇ ਸੋ ਜੇ ਰੱਬ ਨੇ ਅਕਲ ਬੁੱਧ ਗਿਆਨ ਦਾ ਆਤਮਾ ਦਿੱਤਾ ਹੈ ਤੇ ਫਿਰ ਸਬਰ ਦੇ ਨਾਲ ਸਾਰੀ ਗੱਲ ਦੇ ਉੱਤੇ ਧਿਆਨ ਦਿਓ ਤੇ ਇੱਕਦਮ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੋ ਔਰ ਦੁਸ਼ਣਵਾਦੀ ਜਿਹੜੀ ਆ ਉਹਨੂੰ ਬੰਦ ਕਰੋ ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਜੀ ਸਾਰੇ ਨੂੰ ਮੇਰੇ ਵੱਲੋਂ ਜੈ ਮਸੀਹ। ਤੁਸੀਂ ਪੂਰੀ ਵੀਡੀਓ ਨੂੰ ਦੇਖਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਵਿਚਾਰਮਦਾਸੀਆ ਚੈਨਲ ਤੇ ਪਹਿਲੀ ਵਾਰ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਗੋਡ ਬles ਸੀਓ ਪਰਮੇਸ਼ਰ ਲਈ ਕਰੇ ਰਹੋ, ਅਰੇ ਰੋਕ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਰਹੋ।